ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਤੁਹਾਨੂੰ ਤਿੰਨ ਹੀ ਮੱਝਾਂ ਵਿਖਾਉਣੀਆਂ। ਕੁਝ ਪਸ਼ੂ ਜਿਹੜੇ ਆਉਣ ਤੋਂ ਪਹਿਲਾਂ ਜਿਹੜੇ ਵਿਕ ਗਏ ਆ, ਉਹ ਗਾਵਾਂ ਵੀ ਜਿਹੜੀਆਂ ਪਹਿਲਾਂ ਵਿਕ ਗਈਆਂ ਵਾ ਤੇ ਹੋਰ ਵੀ ਕੁਝ ਪਸ਼ੂ ਜਿਹੜੇ ਵਿਕ ਗਏ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚੀਜ਼ ਹੈ ਜੀ।
ਹਾਂਜੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਤੇ ਫੋਨ ਨੰਬਰ ਬੋਲ ਦੇ ਕਰੀ।
ਨੱਬੇ ਪੰਜ ਅਠਾਹਠ ਸਤਾਈ ਸੱਤ ਪੰਜ।
ਠੀਕ ਆ। ਤੇ ਅੱਜ ਤਿੰਨ ਹੀ ਰਹਿ ਗਈਆਂ ਨਾ ਫਿਰ?
ਤਿੰਨ ਹੀ ਜੇ, ਦੋ ਝੋਟੀਆਂ ਪਹਿਲਾਂ ਨਾਲ ਸੂਈਆਂ, ਇੱਕ ਦੂਜੇ ਸੂਏ ਤੋਕੜ ਗੱਭਣੇ।
ਤੇ ਬਾਕੀ ਕੁਛ ਵੇਚ ਹੀ ਦਿੱਤੀਆਂ ਆਉਣ ਤੋਂ ਪਹਿਲਾਂ?
ਹਾਂਜੀ ਹਾਂਜੀ, ਬਾਕੀ ਵੇਖਿਆ ਜੀ।
ਠੀਕ ਆ। ਤੇ ਆ ਗਾਵਾਂ ਦਾ ਵੀ ਹੋ ਗਿਆ ਸੌਦਾ?
ਹਾਂਜੀ ਹਾਂਜੀ, ਇਹਨਾਂ ਦਾ ਹੋ ਗਿਆ।
ਠੀਕ ਆ। ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ।
ਉਹ ਬੱਚਾ ਲਾ ਕੇ ਤਾਂ ਵਿਖਾਈਏ ਵੀਰ ਜੀ, ਬੜੀ ਠੰਡੀ ਝੋਟੀ ਹੈ।
ਇੱਕ ਤੁਹਾਨੂੰ ਤੋਕੜ ਗੱਭਣ ਵੀ ਤੁਹਾਨੂੰ ਦਿਖਾਉਣੀ ਆ।
ਉਹ ਦੂਜੀ ਝੋਟੀ ਦਾ ਬੱਚਾ ਛੱਡ ਵੀਰ ਜੀ, ਉਹ ਪਰਲੀ ਦਾ।
ਕਿਹੜੀ ਦਾ? ਕਿੰਨਾ ਚਿਰ ਹੋ ਗਿਆ ਵੀਰ ਜੀ ਇਹਨਾਂ ਸੂਈ ਨੂੰ?
ਇਹ ਪੰਜ ਛੇ ਦਿਨ ਹੋ ਗਏ ਜੇ ਸੂਈ ਨੂੰ ਵੀਰ ਜੀ।
ਪੰਜ ਛੇ ਦਿਨ ਹੋ ਗਏ ਆ।
ਇਹਦਾ ਉਹਦਾ ਨਾਂ ਨਹੀਂ ਝੋਟੀ ਨੂੰ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਦਸ ਕਿਲੋ ਹੋਣਾ ਇਹਦੇ ਝੋਟੀ ਥੱਲੇ।
ਦਸ ਲੀਟਰ ਤਿਆਰ ਹੈ ਜਿਹੜਾ, ਘਰੋਂ ਚਵਾ ਦੋਗੇ?
ਚਵਾ ਕੇ ਦੇਵਾਂਗੇ ਜੀ।
ਠੀਕ ਹੈ ਜੀ।
ਆਹ ਪਸੰਦ ਜੀ।
ਬੰਨੋ ਵੀਰ ਜੀ ਫਿਰ ਇਹਨੂੰ। ਬੱਚਾ ਇਹਦਾ ਵੀ ਛੱਡਤਾ, ਦੋਵੇਂ ਪਹਿਲਣਾ ਵਾ। ਅੱਜ ਤਾਂਹੀਓ ਕਰਕੇ ਤੁਹਾਨੂੰ ਬੱਚੇ ਲਾ ਕੇ ਦਿਖਾਉਂਦੇ ਆ। ਚਵਾ ਇਹਦਾ ਤੁਹਾਨੂੰ ਹੁਣੇ ਦਿਖਾ ਦਿੰਦੇ ਆ। ਤੇ ਆ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ, ਇਹ ਪਤਾ ਲੱਗ ਜਾਓ, ਔਲ ਓਲ ਦਾ ਪਤਾ ਲੱਗ ਜਾਂਦਾ ਵਾ।
ਆਹ ਦੇਖੋ ਵੀਰ ਜੀ, ਬਾਲਟੀ ਧਰ ਕੇ ਕੋਈ ਜਿੱਦਾਂ ਮਰਜ਼ੀ ਚੋਵੇ। ਉਹ ਪਿਛਲੇ ਥਾਂ ਤੇ
ਠੀਕ ਹੈ ਜੀ। ਖੋਲੋ ਫਿਰ, ਤੋਰ ਦਈਏ। ਤੋਰ ਦੋ ਇਹਨੂੰ ਇੱਕ ਵਾਰੀ।
ਉਹ ਬਾਰੀ ਖੁੱਲੀ ਜੀ, ਬਾਰੀ ਬਾਰੀ। ਹਾਂਜੀ ਹਾਂਜੀ।
ਬੱਚਾ ਕੀ ਵੀਰ ਜੀ ਇਹਦੇ ਮਗਰ?
ਕਟਾ।
ਇਹਦੇ ਮਗਰ ਕੱਟਾ ਆ, ਦੋਵਾਂ ਮਗਰ ਹੀ ਕੱਟਾ ਹੀ ਆ।
ਵੇਖੋ ਤਾਂ ਝੋਟੀ।
ਆਜੋ ਲੈ ਆਓ ਜੀ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਇਹਦਾ ਮੁੱਲ ਵੀਰ ਜੀ ਪਝੱਤਰ ਹਜ਼ਾਰ।
ਪਝੱਤਰ ਹਜ਼ਾਰ ਆ।
ਹਾਂਜੀ।
ਵਿੱਚੋਂ ਕਰਨਾ ਮਾਨਤਾਨ ਹੋਰ?
ਦੋ ਹਜ਼ਾਰ ਛੱਡ ਦਾਂਗੇ, ਤਿਹੱਤਰ ਹਜ਼ਾਰ ਦੀ ਝੋਟੀ ਦੇਵਾਂਗੇ, ਦਸ ਕਿਲੋ ਦੁੱਧ ਚੋਗੇ ਖੜੇ ਕੋਈ।
ਅੱਛਾ।
ਬਾਕੀ ਖੇਤ ਦੇ ਘਰ ਜਾ ਕੇ ਵੀ ਝੋਟੀ ਵਾਲੀ ਡੰਗ ਭੰਨੇ ਤਾਂ ਵੀ ਵਾਪਸ ਲੈ ਆਵਾਂਗੇ।
ਹਾਂਜੀ। ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਬਾਰਾਂ ਕਿਲੋ ਝੋਟੀ ਪਹਿਲਾਂ ਨਹੀਂ ਚਵਾਊਗੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਵੀ ਵਿਖਾ ਦਈਏ ਹੁਣ, ਪਸਮ ਗਈ ਇਹ ਵੀ।
ਆਹ ਹਲਕਾ ਵੀ ਪਸੰਦੀ ਮੰਨੋ ਵੇਖੋ ਵੀਰ ਜੀ, ਝੋਟੀ ਇੱਧਰ ਵੇਖੋ, ਝੋਟੀ ਕੋਈ ਅੱਗੇ ਤੇ ਨਹੀਂ ਖਲੋਤਾ, ਇੱਧਰ ਕੋਈ ਵਿਖਾ ਦਿਓ, ਕੋਈ ਔਲਾਂ ਦਾ ਨਾਂ ਨਹੀਂ ਝੋਟੀਆਂ ਨੂੰ।
ਚਲੋ ਬੰਨੋ ਫਿਰ ਇਹਨੂੰ ਵੀ। ਬਾਕੀ ਕੋਈ ਫੋਨ ਲਾਵੇ, ਮਾਨਤਾਨ ਮੌਕੇ ਤੇ ਜਿਹੜਾ ਹੋ ਜੂ। ਠੀਕ। ਤੇ ਆਹ ਤਾਜ਼ਾ ਹੀ ਬੱਚਾ ਜੀ, ਨੀਲੀ ਦਾ ਕੱਟਾ ਜੀ ਜਿਹੜਾ ਇਹਦੇ ਮਗਰ।
ਇੱਧਰ ਵਿਖਾਓ ਥਣ, ਵੇਖੋ ਥਣ ਕੱਢਦੀ ਝੋਟੀ।
ਆਹ ਦੇਖ ਸਕਦੇ ਜੀ,
ਵੇਖੋ ਕਿੱਥੇ ਕਿੱਥੇ ਥਣ ਲੱਗਾ ਕਰਮਾਂ ਵਾਲੀ।
ਚੰਗੇ ਗੈਪ ਤੇ ਥਣ ਦਿਖਾ ਦਾ ਵੀਰ ਜੀ ਚਵਾ ਇਹਦਾ ਵੀ।
ਵੀਰ ਜੀ ਨੌ ਕਿਲੋ ਝੋਟੀ ਥੱਲੇ ਸਟਾਰਟਿੰਗ ਦੁੱਧ ਆ।
ਠੀਕ ਆ।
ਵੇਖੋ ਚਵਾਈ।
ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਈਏ।
ਠੀਕ ਹੈ ਜੀ, ਤੋਰੋ ਹਾਂ ਫਿਰ ਇਹਨਾਂ ਵੀ ਇੱਕ ਵਾਰੀ।
ਬਹੁਤ ਚੰਗੀ ਚੋਈ ਹੈ। ਭਾਵੇਂ ਨਿਆਣਾ ਚੋਏ, ਮੋਟਰਾਂ ਲੱਗੀਆਂ।
ਆਹ ਦੇਖ ਸਕਦੇ ਥਾਣੇ ਦੇ ਲਾਗੇ ਤੋਂ ਤੋਰ ਦਿਓ ਜੀ।
ਨੌ ਕਿਲੋ ਵੀਰ ਜੀ ਝੋਟੀ ਦੁੱਧ ਹੋਣ ਝੋਟੀ ਥੱਲੇ ਚਵਾ ਕੇ ਦਵਾਂਗੇ।
ਮੌਕੇ ਤੇ ਜਿਹੜਾ ਨੌ ਲੀਟਰ ਘਰੋਂ ਚਵਾ ਦੋਗੇ।
ਉਹ ਥੱਲੇ ਦਸ ਹੈ, ਥੱਲੇ ਨੌ ਆ।
ਠੀਕ ਹੈ, ਇਹ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ ਵੀ ਗਿਆਰਾਂ ਬਾਰਾਂ ਕਿਲੋ ਝੋਟੀ ਚਵਾਊਗੀ।
ਠੀਕ ਹੈ,
ਦੰਦਾਂ ਜਿਆ ਜੀ।
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਇਹਦਾ ਮੁੱਲ ਵੀਰ ਜੀ ਬਹੱਤਰ ਹਜ਼ਾਰ।
ਬਹੱਤਰ ਹਜ਼ਾਰ ਆ।
ਹਾਂਜੀ, ਸੱਤਰ ਦੀ ਦੇ ਦਾਂਗੇ।
ਵਿੱਚੋਂ ਕਰਨਾ ਮਾਨਤਾ ਹੋਰ? ਠੀਕ ਹੈ, ਚਲੋ ਕੋਈ ਫੋਨ ਲਾਵੇ ਹੋਰ ਮੌਕੇ ਤੇ।
ਹਾਂਜੀ, ਕੋਈ ਨਹੀਂ, ਕਰ ਦਾਂਗੇ।
ਠੀਕ ਹੈ, ਤੇ ਆ ਤੋਕੜ ਗੱਭਣ ਜੀ, ਚੈੱਕ ਪਾਸ।
ਆਹ ਵੀਰ ਜੀ ਸੱਤਾਂ ਸੱਤਾਂ ਮਹੀਨੇ ਦੀ ਗੱਭਣ ਜੀ, ਚੱਕ ਪਾਸ, ਦੁੱਧ ਚਾਰ ਪੰਜ ਕਿਲੋ ਹੀ ਹੈ ਥੱਲੇ, ਦੂਜੇ ਸੂਏ ਸੂਣੀ ਜੀ।
ਠੀਕ ਆ, ਠੀਕ ਆ, ਹਜੇ ਸਾਰੀਆਂ ਪਹਿਲਣਾਂ ਹੀ ਆ ਕੇ।
ਹਾਂਜੀ, ਪਹਿਲਾਂ ਹਾਂਜੀ ਦੂਜੇ ਸੂਣੀ ਜੀ।
ਤੇ ਮਿਲਦੀ ਕਿਸ ਤਰ੍ਹਾਂ ਹੋਣੇ?
ਇਹ ਵੀਰ ਜੀ ਸਾਡੇ ਘਰ ਤੁਹਾਨੂੰ ਉੱਦਾਂ ਮਿਲਦੀ, ਬਗਾਨੇ ਘਰ ਜਾ ਕੇ ਭਾਈ ਇੱਕ ਅੱਧਾ ਦਿਨ ਟੀਕਾ ਵੀ ਲੈ ਸਕਦੀ ਹੈ।
ਠੀਕ ਆ, ਤੇ ਕਿੰਨੇ ਚਿਰ ਦੀ ਪੱਕੀ ਚੈੱਕ ਪਾਸ ਆ?
ਹਾਂਜੀ, ਸੱਤਵਾਂ ਮਹੀਨਾ ਜਾਣ ਡਿਆ।
ਸਤਵਾਂ ਮਹੀਨਾ ਜਾਣ ਦਿਆ, ਛਿਆਂ ਦੀ ਚੈੱਕ ਪਾਸ ਆ।
ਨਹੀਂ, ਸਾਢੇ ਛੇ ਤੋਂ ਉੱਪਰ ਹੋ ਗਈ ਹੈ, ਸਾਦੀ ਪੂਰੀ ਹੋ ਗਈ।
ਸਾਢੇ ਛਿਆਂ ਤੋਂ ਉੱਪਰ ਆ ਜਿਹੜੇ ਕਹਿੰਦੇ। ਇਹ ਆ ਕਿ ਉਸ ਤਰ੍ਹਾਂ ਪਿੱਠ ਪੁੜੇ ਦੀ ਚੰਗੀ ਆ ਜਿਹੜੀ। ਹਾਂ ਦੇਖ ਸਕਦੇ ਜੇ, ਸਾਂਭੀ ਸੁੰਭੀ ਚੰਗੀ ਆ ਉਸ ਤਰ੍ਹਾਂ। ਬਾਕੀ ਦੁੱਧ ਦੀ ਤੁਸੀਂ ਆਪ ਚਵਾਈ ਕਰਕੇ ਖੜਨੀ, ਪਾਸ ਕਰਕੇ ਖੜਨੀ ਆ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਇਹਦਾ ਮੁੱਲ ਵੀਰ ਜੀ ਪੰਜਾਹ ਹਜ਼ਾਰ।
ਪੰਜਾਹ ਹਜ਼ਾਰ ਆ।
ਹਾਂਜੀ, ਸੰਤਾਲੀ ਹਜ਼ਾਰ ਦੀ ਦੇ ਦਾਂਗੇ, ਸੰਤਾਲੀ ਹਜ਼ਾਰ ਦੀ ਦੇ ਦਾਂਗੇ।
ਵਿੱਚੋਂ ਕਰਨਾ ਮਾਨਤਾ ਹੋਰ? ਅੱਛਾ, ਸੰਤਾਲੀ ਹਜ਼ਾਰ ਦੀ।
ਇੰਨੇ ਦੀ ਉੱਦਾਂ ਚਾਲੀ ਹਜ਼ਾਰ ਦੀ ਵੀਰ ਜੀ ਉੱਦਾਂ ਹੀ ਆ, ਤੇ ਸੱਤਾਂ ਮਹੀਨੇ ਦੇ ਗੱਭਣ ਪੂਰੇ ਪੰਤਾਲੀ ਹਜ਼ਾਰ ਦੀ ਹੋਣਾ ਮੈਂ ਦੇ ਦਾਂਗੇ, ਪੰਤਾਲੀ ਹਜ਼ਾਰ ਦੀ।
ਹੋਰ ਛੋਟ ਹੋਰ ਮੌਕੇ ਤੇ ਹੋ ਜੂ ਮਾਨਤਾ ਥੋੜ੍ਹਾ ਪਤਾ। ਅੱਛਾ, ਪੰਤਾਲੀ ਹਜ਼ਾਰ ਦੀ। ਠੀਕ ਹੈ ਜੀ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ, ਆਪਣੀ ਪਸੰਦ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।